ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਿਰੋਧੀਆਂ ਤੇ ਪਿਆਰਿਆਂ ਨੂੰ। ਤੁਸੀਂ ਦੇਖਦੇ ਹੋਵੋਗੇ ਕਿ ਇਹ ਬੰਦਾ ਉਦਾਂ ਦਾ ਹਮੇਸ਼ਾ ਸਟੀਅਰਿੰਗ ਵਾਲੀ ਸੀਟ 'ਚ ਫਸਿਆ ਹੁੰਦਾ, ਅੱਜ ਪਿੱਛੇ ਬਾਬੂ ਬਣਿਆ ਬੈਠਾ। ਅੱਜ ਮੈਂ ਬਾਈ ਹੁਣਾਂ ਨਾਲ ਜਾ ਰਹੇ ਅਸੀਂ ਫਿਲੌਰ। ਫਿਲੌਰ ਤੋਂ ਆਪਾਂ ਬੁਲਟ ਚੈੱਕ ਕਰਨਾ, ਆਪਣਾ ਜਿਹੜਾ ਬੁਲਟ ਤਾਮਿਲਨਾਡੂ ਭੇਜਣਾ ਬਾਈ ਦੇ ਫਰੈਂਡ ਨੂੰ, ਤਿਆਰ ਹੋ ਗਿਆ, ਉਹ ਚੈੱਕ ਕਰਨ ਚੱਲੇ ਆ। ਤੇ ਉਸ ਤੋਂ ਪਹਿਲਾਂ ਸਮਰਾਲੇ ਤੋਂ ਆਪਾਂ ਲੈਣੀ ਲੀਵਰ ਦੀ ਦਵਾਈ। ਸਾਡੇ ਮਿੱਤਰ ਕਿਸੇ ਦੇ ਲੀਵਰ 'ਚ ਚੈੱਕ ਕਰਿਆ, ਥੋੜ੍ਹਾ ਜਿਹਾ ਪਿਆਕੜ ਜ਼ਿਆਦਾ ਸੀ। ਤੇ ਆਜੋ ਮਿਲਾਉਂਦੇ ਆ ਬਾਈ ਉਹਨਾਂ ਨਾਲ ਵੀ ਜਿਹੜੇ ਨਾਲ ਆ ਅੱਜ। ਤੇ ਬਾਈ ਜੀ ਸਤਿ ਸ੍ਰੀ ਅਕਾਲ ਬੋਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇੱਧਰ ਬਾਈ ਆਪਣਾ ਰਵੀ ਧੀਮਾਨ ਜੀ, ਇਹ ਆਪਣੇ ਨਾਲ ਹੀ ਹੁੰਦੇ ਆਪਣੀਆਂ ਪੁਰਾਣੀਆਂ ਵੀਡੀਓ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਜੀ?
ਆਪਾਂ ਕੁਰਾਲੀ ਤੋਂ ਮੋਰਿੰਡੇ ਵੱਲ ਨੂੰ ਪੈ ਗਏ ਆ ਤੇ ਬਾਕੀ ਸਾਰੇ ਦਿਨ ਦੀਆਂ ਗੱਲਾਂ ਬਾਤਾਂ ਜਿਵੇਂ ਜਿਵੇਂ ਜੋ ਜੋ ਵੀ ਹੋਊਗਾ ਪੇਸ਼ ਕਰਦੇ ਜਾਵਾਂਗੇ ਜੀ। ਪੰਨੂ ਵੈਦ ਕੋਲੇ ਆ ਗਏ ਆਪਾਂ, ਦੁੱਖ ਦੂਰ ਦਵਾਖਾਨਾ। ਇੱਥੋਂ ਮਿਲਦੀ ਲੀਵਰ ਦੀ ਦਵਾਈ ਜਾਂ ਹੋਰ ਵੀ ਕਈ ਚੀਜ਼ਾਂ ਦੀ, ਵਧੀਆ ਦਵਾਈਆਂ ਇਹਨਾਂ ਦੀਆਂ। ਆਪਾਂ ਦਵਾਈ ਲੈਣ ਆਏ ਸੀ ਤੇ ਇੱਥੇ ਇਹਨਾਂ ਦੇ ਲੰਗਰ ਦਾ ਵੀ ਪ੍ਰਬੰਧ ਆ। ਤੇ ਹੁਣ ਆਪਾਂ ਨੂੰ ਚਾਹ ਮਿਲ ਰਹੀ, ਆਪਾਂ ਚਾਹ ਪੀਵਾਂਗੇ। ਦਵਾਈ ਦੇ ਲਿਫਾਫੇ ਭਰ ਲਏ ਆ, ਹੁਣ ਲੀਵਰ ਨੂੰ ਡੈਸ਼ਬੋਰਡ ਵਾਂਗੂ ਚਮਕਾਵਾਂਗੇ। ਆਪਾਂ ਜੀ ਗੁਰਾਇਆ ਪਹੁੰਚ ਗਏ ਆ। ਹੁਣ ਤੁਹਾਨੂੰ ਦਿਖਾਵਾਂਗੇ ਜਿਹੜਾ ਬੁਲਟ ਤਿਆਰ ਕਰਾਇਆ ਲੱਖੀ ਦਿਓ, ਤਾਮਿਲਨਾਡੂ ਭੇਜਣਾ। ਕਿਆ ਬਾਤਾਂ, ਲੱਖੀ ਵੀ ਸਿਰਾ ਕਰਾਉਂਦਾ। ਇਹ ਆ ਜੀ ਦੁਆਬੇ ਦਾ ਸ਼ਹਿਰ ਗੁਰਾਇਆ। ਆਪਾਂ ਵੀਰ ਦੀ ਵਰਕਸ਼ਾਪ ਤੇ ਪਹੁੰਚ ਗਏ ਆ। ਹੁਣ ਚੱਲਦੇ ਆ ਅੰਦਰ ਨੂੰ ਤੇ ਦੇਖਦੇ ਆ ਮੋਟਰਸਾਈਕਲ ਤੇ ਹੋਰ ਕੰਮਕਾਰ, ਕਿਉਂਕਿ ਇਹ ਵੀਰ ਬੁਲਟ ਦਾ ਸਪੈਸ਼ਲਿਸਟ ਆ, ਬਹੁਤ ਵਧੀਆ ਤਿਆਰ ਕਰਦਾ। ਮੋਟਰਸਾਈਕਲ ਪਹਿਲਾਂ ਇਹੋ ਜਿਹਾ ਹੁੰਦਾ ਆ ਤੇ ਇਹੋ ਜਿਹਾ ਬਣਾ ਦਿੰਦਾ ਵੀਰ।
ਦੇਖਿਓ ਰਵੀ ਭਾਜੀ। ਸਾਡੇ ਚੰਡੀਗੜ੍ਹੋਂ ਵੀਹ ਪੈਂਦੇ ਨਿਕਲੇ।
ਆ ਆਪਣੇ ਬੰਦੇ ਨੇ ਤਿਆਰ ਕਰਵਾਇਆ, ਦੋ ਹਜ਼ਾਰ ਨੌ ਮਾਡਲ ਆ ਔਰ ਬਿਲਕੁਲ ਨਵਾਂ ਲੱਗਦਾ। ਆ ਇਲੈਕਟਰਾ ਆ,
ਅਸੀਂ ਟੈਸਟ ਡਰਾਈਵ ਲਈ ਡੇਢ ਸੌ ਕਿਲੋਮੀਟਰ ਚਲਾਤਾ ਸੀ ਇਹਨੂੰ।
ਬਹੁਤ ਵਧੀਆ ਕੰਮ ਰੰਗ ਦਾ, ਹੋਰ ਕੋਈ ਵੀ ਕੱਚ ਨਹੀਂ ਛੱਡਦਾ ਐਨ ਇੰਜਣ ਪੱਖੋਂ ਵੀ ਹੋਰ ਪਾਸਿਓਂ ਵੀ ਪਤਾ ਲੱਗਦਾ ਕਿ ਚੀਜ਼ ਤਿਆਰ ਹੋਈ ਹੋਈ ਆ। ਘੈਂਟ ਗੱਲਬਾਤ। ਆਵਾਜ਼ ਦੇਖੋ ਮੋਟਰਸਾਈਕਲ ਦੀ, ਉਹੀ ਪੁਰਾਣੇ ਸਟਾਈਲ ਜੋ ਅਸਲ ਬੁਲਟ ਦੀ ਆਵਾਜ਼ ਸੀ ਨਾ। ਆਹ ਦੇਖੋ, ਆਹ ਟੱਸ ਭੰਨਣ ਵਾਲੀ ਬਹੁਤ ਚਿਰ ਬਾਅਦ ਦੇਖੀ। ਉਹ ਗੋਪਾਲ ਬਾਈ ਦਾ ਨਾਂ ਵੀ ਲਿਖਿਆ। ਤੇ ਆਹ ਦੇਖੋ ਮੀਟਰ ਤੇ ਸਕਰੈਚ ਪੈਣ ਤੋਂ।
ਆ ਆਸਟ੍ਰੇਲੀਆ ਜਾਣਾ।
ਆਹ ਚੀਜ਼ ਬੜੇ ਚਿਰ ਬਾਅਦ ਦੇਖਣ ਨੂੰ ਮਿਲੀ ਆ। ਹੈ ਇੱਧਰ ਲੱਗਿਆ ਸੀ ਕੋਲ।
ਬਾਈ ਦਾ ਸੁਭਾਅ ਬਹੁਤ ਵਧੀਆ, ਬਹੁਤ ਨਰਮ ਬੰਦਾ ਔਰ ਦਰਿਆ ਦਿਲ ਬੰਦਾ ਆ, ਔਰ ਰੱਬ ਨੇ ਵੀ ਤਾਂ ਹੀ ਇਹਦੀ ਮਿਹਨਤ ਨੂੰ ਰੰਗ ਭਾਗ ਲਾਏ ਆ। ਬਾਈ ਨਾਲ ਖੜ੍ਹ ਕੇ ਕੀਤੀਆਂ ਗੱਲਾਂ ਬਾਤਾਂ, ਮੋਟਰਸਾਈਕਲ ਚਲਾ ਕੇ ਆਨੰਦ ਆ ਗਿਆ, ਬਹੁਤ ਵਧੀਆ ਫੀਲ ਆਇਆ ਕਿ ਆਵਾਜ਼ ਦਾ ਫੈਨ ਹੋ ਗਿਆ। ਹੁਣ ਇਹ ਆਵਾਜ਼ਾਂ ਤੁਹਾਨੂੰ ਪਤਾ ਨਹੀਂ ਲੱਭਦੀਆਂ। ਬਹੁਤ ਘੈਂਟ ਕੰਮ ਕੀਤਾ ਬਾਈ ਨੇ।
ਭਾਜੀ, ਬਹੁਤ ਵਧੀਆ ਕੰਮ ਤੁਹਾਡਾ ਸਿਰਾ ਕਰਾਇਆ ਪਿਆ।
Thank you ਭਾਜੀ, thank you.
ਐ ਨਵਿਆਂ ਨਾਲੋਂ ਵੀ ਵਧੀਆ ਫੀਲ ਹੁੰਦਾ। ਰਵੀ ਭਾਜੀ, ਸਿਰਾ ਕਰਾਤਾ ਭਾਜੀ ਉਹਨਾਂ ਨੇ।
ਬਿਲਕੁਲ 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 ਭਾਜੀ
ਕੁਝ ਹੋਰ ਕਹਿਣਾ ਚਾਹੁੰਦੇ ਭਾਜੀ?
ਬਸ ਧੰਨਵਾਦ ਤੁਹਾਡਾ ਜੀ, ਯਕੀਨ ਕਰਨ ਲਈ, ਆਰਡਰ ਪਲੇਸ ਕਰਨ ਲਈ।
ਤੇ ਮੋਟਰਸਾਈਕਲ ਆਪਣਾ ਜਾ ਕਿੱਥੇ ਰਿਹਾ?
ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ। ਇਹ ਆਪਣੇ ਗੁਜਰਾਤ ਜਾ ਰਿਹਾ ਜੀ, ਸੋਮਨਾਥ ਗੁਜਰਾਤ ਜਾ ਰਿਹਾ ਜੀ।
ਗੁਜਰਾਤ ਸੋਮਨਾਥ ਹੈ ਜੀ ਸਿਟੀ।
ਓਕੇ, ਬਹੁਤ ਘੈਂਟ ਫੀਲ ਆ ਰਿਹਾ।
ਹੂੰ।
ਤੁਸੀਂ ਕੀ ਕਹਿਣਾ ਚਾਹੁੰਦੇ ਭਾਜੀ?
ਆਪਾਂ ਵੀ ਖੁਸ਼ ਨੇ।
ਖੁਸ਼। ਬਸ ਮਹਾਰਾਜ ਇੱਦਾਂ ਹੀ ਬਾਈ ਨੂੰ ਤਰੱਕੀਆਂ।
ਆਹ ਦੇਖੋ ਜੀ ਸਾਰਾ ਸਪੇਅਰ ਪਾਰਟ, ਜਿਹੜਾ ਵੀ ਬਾਈ ਚੀਜ਼ਾਂ ਮੰਗਵਾਉਂਦਾ, ਲਿਆਉਂਦਾ ਜਿੱਥੋਂ ਵੀ, ਸਾਰੀਆਂ ਚੀਜ਼ਾਂ ਨਵੀਆਂ ਪਾਉਂਦਾ, ਤਾਂ ਹੀ ਚੀਜ਼ ਨਵੀਂ ਬਣਦੀ ਹੈ।
ਹੋ ਗਿਆ ਫਤਿਹ ਜੋਗਾ।
ਕੰਮ ਦਾ ਵੀ ਸਵਾਦ ਤਾਂ ਹੀ ਹੈ ਕਿ ਵਧੀਆ ਕੰਮ ਹੋਵੇ, ਅਗਲਾ ਬੱਲੇ ਬੱਲੇ ਕਰੇ। ਬਾਈ ਦੇ ਮੋਟਰਸਾਈਕਲ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਹਰੇਕ ਕੰਟਰੀ 'ਚ ਹੀ ਜਾਂਦੇ ਆ, ਇੰਡੀਆ 'ਚ ਵੀ ਇੱਧਰ ਉੱਧਰ ਜਾਂਦੇ ਆ। ਜਿਹੜੀ ਟੈਂਕੀ
ਜਿੰਨੇ ਪੁਰਾਣੇ ਰੋਡ ਆ, ਉਹਨਾਂ ਤੇ ਐਵੇਂ ਦਰਖਤ ਮਿਲਣਗੇ, ਐਨ ਉੱਪਰੋਂ ਯਾਨੀ ਕਿ ਕਵਰ ਹੋਇਆ ਹੋਇਆ। ਹੁਣ ਨਵੇਂ ਰੋਡਾਂ ਦੇ ਤਾਂ ਦਰਖਤ ਵੱਢ ਤੇ ਮਿਲਦੇ ਨਹੀਂ ਹੈ ਦਰਖਤ, ਹੈ ਨਾ? ਜਿੰਨੇ ਪੁਰਾਣੇ ਰੋਡ ਮਿਲਣਗੇ, ਉਹ ਸਾਰਿਆਂ ਦੇ ਇਦਾਂ ਰੋਡ ਦੇ ਉੱਪਰ ਤਾਂ ਧੁੱਪ ਆਉਂਦੀ ਉਹਦੀ, ਸਾਰਾ ਕਵਰ ਹੋਇਆ ਹੋਇਆ, ਦਰਖਤ ਬਹੁਤ ਜ਼ਿਆਦੇ ਔਰ ਸੋਹਣੇ ਵੀ ਲੱਗਦੇ, ਹਰਿਆਲੀ ਆ। ਚਲੋ ਅੱਗੇ ਤਾਂ ਕੋਈ ਪਿੰਡ ਆ ਗਿਆ। ਸਵਾ ਅੱਠ ਹੋ ਗਏ ਆ ਤੇ ਆਪਾਂ ਪਹੁੰਚ ਗਏ ਆ ਖੈੜ, ਤੇ ਹੁਣ ਕਰਦੇ ਆ ਵੀਡੀਓ ਦੀ ਸਮਾਪਤੀ। ਅੱਗੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਜਿਉਂਦੇ ਵਸਦੇ ਰਹੋ, ਹੱਸਦੇ ਵਸਦੇ ਰਹੋ। Bye bye.